ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ Maska chaska ਤੇ ਸਵਾਗਤ ਕਰਦਾ ਹਾਂ। ਬਹੁਤ ਸਾਰੇ ਦਰਸ਼ਕ ਜਿਹੜੇ ਸਾਨੂੰ ਸਵਾਲ ਪੁੱਛਦੇ ਕਿ ਤੁਸੀਂ ਅਨਅਧਾਰਤ ਕਲੋਨੀਆਂ ਦਾ ਮੁੱਦਾ ਕਿਉਂ ਚੁੱਕਦੇ ਹੋ। ਅੱਜ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਕਲੋਨੀ 'ਚ ਅਸੀਂ ਅੱਜ ਇੱਥੇ ਖੜੇ ਹਾਂ, ਇਹ ਉਹ ਕਲੋਨੀ ਹੈ ਜਿਸ ਦਾ ਨਾਮ ਪੰਛੀ ਕਲੋਨੀ ਸੀ, ਜੋ ਕਿ ਲਗਭਗ 30-35 ਸਾਲ ਪਹਿਲੇ ਜਿਹੜੀ ਉਹ ਡਿਵੈਲਪ ਹੋਈ। ਅੱਜ ਤੁਸੀਂ ਦੇਖ ਸਕਦੇ ਬੈਕ ਸਾਈਡ ਦੇ ਕਿ ਬਹੁਤ ਸਾਰੇ ਆਲੀਸ਼ਾਨ ਮਕਾਨ ਬਣੇ ਨੇ, ਬੜੀ ਵਧੀਆ ਵਸੋਂ ਆ, ਪਰ ਇੱਥੇ ਅੱਜ ਤੱਕ ਇਸ ਕਲੋਨੀ ਨੂੰ ਨਾ ਤੇ ਰਸਤਾ ਮਿਲਿਆ ਤੇ ਨਾ ਹੀ ਇੱਥੇ ਸੀਵਰੇਜ ਦੇ ਪਾਣੀ ਦਾ ਕੋਈ ਇੰਤਜ਼ਾਮ ਆ। ਠੀਕ ਹੈ, ਸੋ ਅਸੀਂ ਜਿਹੜੇ ਇੱਥੇ ਮੁਹੱਲਾ ਨਿਵਾਸੀ ਆ, ਉਹਨਾਂ ਨੂੰ ਵੀ ਪੁੱਛਦੇ ਆ ਕਿ ਉਹਨਾਂ ਨੂੰ ਕੀ ਕੀ ਪ੍ਰੋਬਲਮ ਆਉਂਦੀਆਂ ਤੇ ਜਦੋਂ ਉਹਨਾਂ ਨੇ ਇੱਥੇ ਆਪਣਾ ਮਕਾਨ ਘਰ ਬਣਾਇਆ ਸੀ, ਕਿਉਂਕਿ ਬੜੇ ਸੁਪਨੇ ਹੋਣਗੇ ਕਿ ਸਾਡੇ ਬੱਚਿਆਂ ਵਾਸਤੇ ਵਧੀਆ ਅਸੀਂ ਜਾਇਦਾਦ ਛੱਡ ਕੇ ਜਾਵਾਂਗੇ, ਕਿਉਂਕਿ ਜਿਹੜੇ ਇੱਥੇ ਲੋਕ ਕੋਈ ਵੀ ਜਿਹੜਾ ਘਰ ਬਣਾਉਂਦਾ, ਜ਼ਿੰਦਗੀ 'ਚ ਇੱਕ ਵਾਰੀ ਘਰ ਬਣਦਾ, ਕਿਉਂਕਿ ਸਾਰੀ ਉਮਰ ਦੀ ਜਿਹੜੀ ਪੂੰਜੀ ਆ ਉਹ ਘਰ 'ਚ ਲੱਗ ਜਾਂਦੀ ਆ। ਤੇ ਇਹਨਾਂ ਨੂੰ ਪੁੱਛਦੇ ਕਿ ਸਰ, ਤੁਸੀਂ ਆਪਣੇ ਆਪ ਨੂੰ ਕੋਈ ਠੱਗਿਆ ਮਹਿਸੂਸ ਕਰਦੇ ਜਾਂ ਮਤਲਬ ਤੁਹਾਨੂੰ ਪਤਾ ਸੀ ਕਿ ਇੱਥੇ ਇਹ ਜਗ੍ਹਾ ਨੂੰ ਰਸਤਾ ਨਹੀਂ ਆ, ਜਾਂ ਇਸ ਤਰ੍ਹਾਂ ਦਾ ਕਲੋਨਾਈਜ਼ਰ ਨੇ ਤੁਹਾਨੂੰ ਦੱਸਿਆ ਸੀ ਕੁਛ ਕਿ ਜਾਂ ਧੋਖਾ ਹੋ ਗਿਆ ਤੁਹਾਡੇ ਨਾਲ?
ਦੇਖੋ ਜੀ, ਜਦੋਂ ਪਲਾਟ ਕਟਾਉਣ ਡੇ ਸੀ ਨਾ, ਤੇ ਉਦੋਂ ਸਾਨੂੰ ਵੀ ਲੱਗਾ ਵੀ ਇਹ ਪਲਾਟ ਸਾਨੂੰ ਸਸਤੇ ਮਿਲ ਰਹੇ ਆ, ਤੇ ਅਸੀਂ ਇਹ ਚੀਜ਼ ਨੂੰ ਵਿਚਾਰ 'ਚ ਲਿਆਂਦਾ ਹੀ ਨਹੀਂ ਵੀ ਸਾਨੂੰ ਰਸਤਾ ਵੀ ਦੇਣਗੇ ਕਿ ਨਹੀਂ ਦੇਣਗੇ। ਨਾ ਉਹਨਾਂ ਨੇ ਰਸਤੇ ਵੱਲੋਂ ਸਾਡੇ ਨਾਲ ਕੋਈ ਗੱਲ ਕੀਤੀ ਤੇ ਬਾਅਦ ਚ ਪਤਾ ਲੱਗਾ ਵੀ ਇੱਧਰ ਰਸਤਾ ਹੀ ਨਹੀਂ ਹੈਗਾ, ਮਤਲਬ ਉਹਨਾਂ ਨੇ ਪਰਸਨਲ ਉਹਨਾਂ ਦਾ ਜਗ੍ਹਾ ਦਾ।
ਇਹ ਲਗਭਗ ਜਿਹੜੀ ਇਹ ਕਲੋਨੀ ਆ, ਕਦੋਂ ਕੁ ਦੀ, ਜਦੋਂ ਤੁਸੀਂ ਇੱਥੇ ਆਏ ਜੇ, ਕਦੋਂ ਕੁ ਦੀ ਗੱਲ ਇਹ ਹੈਗੀ?
ਸਾਨੂੰ ਤੇ ਆਏ ਨੂੰ ਕੋਈ 10-12 ਸਾਲ ਹੋਏ ਆ।
93 ਦੀ।
ਅੱਛਾ ਜੀ, ਤੁਸੀਂ 93 ਦੀ, ਆਪਾਂ ਜਿਹੜੀ ਇੱਕ
ਹਾਂਜੀ।
93 ਦੀ ਸਰ।
ਕਲੋਨੀ ਜਿਹੜੀ 93 ਦੀ ਵਸੋਂ ਆ। ਤੇ ਜਿਸ ਤਰ੍ਹਾਂ ਹੁਣ ਬੜੀਆਂ ਪਾਰਟੀਆਂ ਆਈਆਂ, ਕੀ ਉਹਨਾਂ ਦੇ ਅੱਗੇ ਵੀ ਤੁਸੀਂ ਮੁੱਦਾ ਰੱਖਿਆ ਜੀ ਕੋਈ?
ਹਾਂਜੀ। ਉਹਨਾਂ ਨੇ ਸਾਰਿਆਂ ਨੇ ਸਾਨੂੰ ਜਿਹੜੀ ਹੈ ਇਹ ਹੀ ਦਿੱਤਾ ਹੈ, ਮਤਲਬ ਕਹਿ ਕੇ ਵੀ ਇਹ ਤੁਹਾਨੂੰ ਰਸਤਾ ਦੇਵਾਂਗੇ ਬਣਾ ਕੇ।
ਦੇਖੋ, ਇਹਨਾਂ ਦੇ ਕਹਿਣ ਦਾ ਮਤਲਬ ਇਹ ਕਿ ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਆਈਆਂ, ਸਾਰਿਆਂ ਨੇ ਇਹਨਾਂ ਨੂੰ ਲੋਲੀਪੌਪ ਦੇ ਦਿੱਤਾ ਕਿ ਤੁਹਾਨੂੰ ਰਸਤਾ ਦਵਾਂਗੇ ਤੇ ਵੋਟਾਂ ਤੱਕ ਰਸਤਾ ਇਹਨਾਂ ਨੂੰ ਪੱਕਾ ਮਤਲਬ ਕਾਗਜ਼ੀ ਪੱਤਰੀ ਸੁਪਨਿਆਂ 'ਚ ਦੇ ਦਿੱਤਾ ਗਿਆ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਤਰਸਯੋਗ ਹਾਲਾਤ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਪੂੰਜੀ, ਜਿਹੜੀ ਮਿਹਨਤ ਦੀ ਪੂੰਜੀ ਖਰਚ ਕੇ ਤੇ ਬਿਪਤਾ ਮੁੱਲ ਲਈ, ਤੇ ਅੱਜ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਤੇ ਆਉਣ ਵਾਲੀ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਵੀ ਕੋਸਣ ਡੇ ਨੇ ਕਿ ਕੀ ਜੇ ਸਰਕਾਰ ਨੇ ਉਦੋਂ ਇਹਨਾਂ ਚੀਜ਼ਾਂ ਨੂੰ ਰੋਕ ਲਗਾਈ ਹੁੰਦੀ ਤੇ ਅੱਜ ਇਹ ਲੋਕ ਕਿਤੇ ਹੋਰ ਅੱਛੀ ਕਲੋਨੀ 'ਚ ਥੋੜੇ ਵੱਧ ਪੈਸੇ ਦੇ ਕੇ ਤੇ ਆਪਣੀ ਅੱਜ ਜ਼ਿੰਦਗੀ ਜਿਹੜਾ ਵਧੀਆ ਬਤੀਤ ਕਰਦੇ ਰਹਿਣ। ਸੋ ਸਾਡਾ ਜਿਹੜਾ ਮੇਨ ਮਕਸਦ ਇਹੋ ਹੀ ਸੀ ਕਿ ਤੁਸੀਂ ਜੇ ਘਰ ਬਣਾਉਣਾ ਚਾਹੁੰਦੇ ਜੇ ਤੇ ਉਸ ਕਲੋਨੀ 'ਚ ਬਣਾਓ ਜਿਹੜੀ ਪਾਸ ਆ, ਨਾ ਕਿ ਇਹ ਹਾਲਾਤ ਹੋ ਜਾਣ ਕਿ ਅੱਜ ਦੇਖੋ ਤੁਸੀਂ ਸਟੋਰੀਆਂ ਤੇ ਬਹੁਤ ਸੋਹਣੀਆਂ ਬਣ ਗਈਆਂ, ਕਿਉਂਕਿ ਇਹ ਮਿਹਨਤ ਨੇ, ਇਹਨਾਂ ਨੇ ਵਧੀਆ ਮਿਹਨਤ ਕੀਤੀ ਆ, ਮਿਹਨਤ ਕਰਕੇ ਇਹਨਾਂ ਨੇ ਬਿਲਡਿੰਗਾਂ ਸੋਹਣੀਆਂ ਬਣਾ ਲਈਆਂ, ਪਰ ਜਿਹੜੀਆਂ ਸੁਵਿਧਾਵਾਂ ਕਿਤੇ ਨਾ ਕਿਤੇ ਗਵਰਨਮੈਂਟ ਨੇ ਦੇਣੀਆਂ ਸੀ ਉਹ ਇਹ ਨਹੀਂ ਲੈ ਸਕਦੇ, ਉੱਤੋਂ ਅੱਜ ਵਾਂਝੇ ਨੇ। ਸੋ ਅਸੀਂ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਇਹਨਾਂ ਵੱਲ ਵੀ ਧਿਆਨ ਦਿਓ, ਕਿਉਂਕਿ 200-250 ਇੱਥੇ ਵੋਟ ਆ ਤੇ ਵੱਧ ਪਰਿਵਾਰ ਨੇ ਜਿਹੜੀਆਂ ਅੱਜ ਇੱਥੇ ਵਸੋਂ ਕਰ ਰਹੇ ਤੇ ਤੁਹਾਡੇ ਵੱਲ ਝਾਕ ਰਹੇ ਨੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਉਹਨੂੰ ਡਾਇਰੈਕਟਲੀ ਕਹਿ ਦਿੰਦੇ ਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਗਈਆਂ ਉਹਨਾਂ ਨੂੰ ਛੱਡੀਏ ਤੇ ਹੁਣ ਇਹਨਾਂ ਲੋਕਾਂ ਨੂੰ ਤੁਹਾਡੇ ਤੇ ਉਮੀਦ ਆ ਕਿ ਤੁਸੀਂ ਕੀ ਕਰਦੇ, ਕਿਉਂਕਿ ਜਿਹੜੀ ਸਰਕਾਰ ਹੈ ਉਹੀ ਲੋਕਾਂ ਦੀ ਹੁੰਦੀ ਆ। ਅੱਜ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਇਹਨਾਂ ਵੱਲੋਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹਦੇ ਵੱਲ ਵੀ ਧਿਆਨ ਦਿਓ, ਆਪਣੇ ਅਫਸਰ ਭੇਜੋ, ਤੁਹਾਡੀ ਲਾਗੇ ਜਿਹੜੀ ਐਗਰੀਕਲਚਰ ਦੀ ਜ਼ਮੀਨ ਆ ਉਹਦੇ ਵਿੱਚੋਂ ਇਹਨਾਂ ਦਾ ਸੋਚੋ, ਕਿਉਂਕਿ ਇਹ ਫਸੇ ਨੇ, ਕਮ ਸੇ ਕਮ ਇਹਨਾਂ ਦਾ ਕੋਈ ਨਾ ਕੋਈ ਤੇ ਭਲਾ ਕਰ ਦਿਓ। ਸੋ
ਇਹ ਫਾਰਮ ਵੱਲੋਂ ਵੀ ਨਹੀਂ ਜਗ੍ਹਾ ਮਿਲਦੀ, ਇਹ ਤੇ ਰੇਲਵੇ ਦੀ ਕਹਿੰਦੇ ਸਰਕਾਰੀ ਆ।
ਅੱਛਾ
ਇਹ ਸਾਨੂੰ ਇਹ ਰੇਲਵੇ ਦੇ ਅੱਗੇ ਹੀ ਇਹਦੇ ਪੁਲੀ ਬਣਾ ਕੇ ਜਾਂ ਇਹਦੇ ਫਾਟਕ ਬਣਾ ਦੇਣ, ਇਧਰੋਂ ਦੂਜੀ ਮਤਲਬ ਸੜਕ ਦੇ ਨਾਲ ਹੀ ਰਸਤਾ ਦੇ ਦੇਣ, ਉਹ ਵੀ ਸਾਨੂੰ ਜਿਹੜਾ ਸੌਖਾ ਲੱਗ ਜਾਏਗਾ। ਇਹ ਗਲੀਆਂ ਦੇ ਨਾਲ ਜੋੜ ਦੇਣ ਤੇ।
ਗੱਲ ਉਹ ਹੋਣੀ ਚਾਹੀਦੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਲਾਓ ਜੀ। ਹਾਂਜੀ।
ਜਾਇਜ਼ ਗੱਲ ਇਹ ਆ।
ਹਾਂਜੀ।
ਦੇਖੋ, ਇਹ ਡਿਵੈਲਪਮੈਂਟ ਚਲੋ ਮੈਂ ਮੰਨਣਾ, ਰੇਲ ਤੋਂ 250 ਫੁੱਟ ਇੱਧਰ ਜਗ੍ਹਾ ਵਾ ਰੇਲ ਦੀ।
ਅੱਛਾ ਜੀ।
ਅਸੀਂ ਇਹ ਕਹਿ ਨਹੀਂ ਸਕਦੇ ਸੈਂਟਰ ਗਵਰਨਮੈਂਟ ਨੂੰ ਵੀ ਅਸੀਂ ਇੱਥੇ ਕੋਈ ਕਮਰਾ ਬਣਾ ਲਈਏ ਜਾਂ ਕੁਛ ਵੀ ਬਣਾ ਲਈਏ। ਹਾਂ, ਮੈਂ ਇੰਨਾ ਕਹਿਣਾ ਚਾਹੁੰਦਾ, ਚਲੋ ਰੇਲ ਦੀ ਜਗ੍ਹਾ ਵਾ ਤੇ ਇੱਥੋਂ ਕੋਈ ਨਾਲਾ ਕੱਢਿਆ ਜਾਏ, ਨਾਲਾ ਕੱਢਿਆ ਜਾਏ, ਜਿਹੜਾ ਇਹ ਪਾਣੀ ਜਿਹੜਾ ਸਾਰੇ ਮਹੱਲੇ ਦਾ ਹੁੰਦਾ, ਉਹ ਕਿਸੇ ਪਾਸੇ ਨਿਕਲ ਜਾਏ। ਬਾਕੀ ਰਹਿਣ ਦੀ ਕੋਈ ਗੱਲ ਨਹੀਂ ਹੈ, ਚਲੋ ਗੁਜ਼ਰ ਹੋ ਰਹੀ ਆ ਬਹੁਤ ਅੱਛੀ, ਕੋਈ ਪਰੇਸ਼ਾਨੀ ਨਹੀਂ ਆ। ਪਰੇਸ਼ਾਨੀ ਉਹੀ ਹੈ ਇੱਕ ਰਸਤੇ ਦੀ ਤੇ ਇੱਕ ਆ ਜਿਹੜੀ ਗੰਦਗੀ ਦੀ। ਇੱਥੇ ਜੇਸੀਬੀ ਲਵਾ ਕੇ ਇੱਕ ਨਾਲਾ ਕੱਢ ਕੇ ਉਹ ਸੂਏ ਦੇ ਵਿੱਚ ਪਵਾ ਦਿੱਤੀ ਜਾਏ।
ਸੋ ਤੁਸੀਂ ਦੇਖਿਆ ਕਿ ਇਹਨਾਂ ਨੂੰ ਕਹਿੰਦੇ ਨੇ ਇੱਕ ਖੁਸ਼ ਦਿਲ ਇਨਸਾਨ, ਪ੍ਰੋਬਲਮਾਂ ਦਾ ਪਹਾੜ ਆ, ਇਹ ਕਹਿੰਦੇ ਕੋਈ ਗੱਲ ਨਹੀਂ, ਸਿਰਫ ਸਾਨੂੰ ਦੋ ਚੀਜ਼ਾਂ ਦਾ ਹੱਲ ਕਰ ਦਿਓ। ਇੱਕ ਤੇ ਪਾਣੀ ਦਾ ਜਿਹੜਾ ਹੈਗਾ ਗੰਦੇ ਪਾਣੀ ਦਾ ਉਹ ਨਿਕਾਸ ਹੋ ਜਾਏ, ਤੇ ਇੱਕ ਕੋਈ ਨਾ ਕੋਈ ਤੁਸੀਂ ਸਾਨੂੰ ਰਸਤਾ ਦੇ ਦਿਓ, ਬਾਕੀ ਕੋਈ ਨਹੀਂ, ਆਪਾਂ ਆਪੇ ਦੇਖ ਲਾਂਗੇ।
ਗੰਦਗੀ ਨਿਕਾਲਣੀ ਚਾਹੀਦੀ ਹੈ।
ਸੋ ਅਸੀਂ ਹੁਣ ਬੀਜੇਪੀ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗੇ, ਕਿਉਂਕਿ ਜਿਹੜਾ ਸੈਂਟਰ ਡਿਪਾਰਟਮੈਂਟ ਆ ਉਹਨਾਂ ਦੇ ਅੰਡਰ ਆਂਦਾ, ਤੇ ਇਹ ਲੋਕਾਂ ਵੱਲ ਦੇਖਿਆ ਜਾਏ ਤੇ ਇਹਨਾਂ ਦਾ ਜਿਹੜਾ ਹੱਲ ਕੀਤਾ ਜਾਏ। ਸੋ ਜਿਹੜੇ ਲੋਕਲ ਬੀਜੇਪੀ ਲੀਡਰ ਆ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਤੇ ਇਸ ਕਲੋਨੀ ਦੀ ਜਿਹੜੀ ਆਵਾਜ਼ ਜਿਹੜੀ ਬੁਲੰਦ ਕਰਾਂਗੇ। ਦੇਖਦੇ ਰਹੋ Maska chaska Times ਗੁਰਦਾਸਪੁਰ।
ਮੇਰੀ।